ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਭੈਣਾਂ ਭਰਾਵਾਂ ਨੂੰ, ਜਿਹੜੇ ਸਾਡੇ ਵਲੌਗ ਦੇਖਦੇ ਆ ਦੇਸ਼ ਵਿਦੇਸ਼ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸੋਹਣੇ ਸੋਹਣੇ ਕਮੈਂਟ, ਲਾਈਕ, ਸ਼ੇਅਰ ਕਰਦੇ ਆ ਤੇ ਹਾਈਪ ਦਾ ਆਪਸ਼ਨ ਨੱਪਦੇ ਆ, ਇਹਨਾਂ ਦਾ ਬਹੁਤ ਧੰਨਵਾਦ। ਤੇ ਤਰੀਕ ਹੋ ਗਈ ਅੱਜ 11 ਜੀ, ਤੇ ਦਿਨ ਹੋ ਗਿਆ ਅੱਜ ਵੀਰਵਾਰ, ਦਿਨ ਪੀਰਾਂ ਦਾ। ਪਤਾ ਨਹੀਂ ਵੀਰਵਾਰ ਨਾ ਬਹੁਤ ਛੇਤੀ ਹੋ ਜਾਂਦਾ ਆ। ਤੇ ਹੁਣ ਜੇ ਤਾਂ ਪਿਛਲੇ ਹਫ਼ਤੇ ਲੰਘ ਕੇ ਗਿਆ ਸੀਗਾ, ਹੁਣ ਫੇਰ ਆ ਗਿਆ ਨਾ। ਤੇ ਦੁਪਹਿਰ ਦਾ ਹੋ ਗਿਆ ਟਾਈਮ, ਤੇ ਅੱਜ ਵਲੌਗ ਮੈਂ ਤਾਂ ਸਟਾਰਟ ਹੀ ਨਹੀਂ ਹੋਈ ਵਲੌਗ ਦੀ, ਤੇ ਹੁਣ ਮੈਂ ਸਟਾਰਟਿੰਗ ਕਰਨ ਲੱਗੀ। ਦੁਪਹਿਰੇ ਥੋੜ੍ਹਾ ਕੰਮ ਸੀਗਾ, ਸ਼ਹਿਰੋਂ ਚੱਲ ਗਏ, ਤੇ ਤੁਹਾਨੂੰ ਪਤਾ ਵੀ ਨਿੱਕੇ ਮੋਟੇ ਘਰ ਦੇ ਕੰਮ ਕਾਰ ਹੁੰਦੇ ਆ। ਤੇ ਹੁਣੇ ਅਜੇ ਆਏ ਆ ਕੇ ਚਾਹ ਪਾਣੀ ਪੀਤਾ ਆ।
ਮਿਹਰਬਾਨੀ।
ਕਿੱਦਾਂ? ਕੋਈ ਨਹੀਂ। ਤੇ ਧੁੱਪ ਬਹੁਤ ਤਿੱਖੀ ਆ ਬਾਹਰ, ਤੇ ਧੁੱਪ ਵੀ ਸੂਈਆਂ ਵਾਲੀ ਆ। ਤੇ ਕੱਲ੍ਹ ਇੱਧਰ ਧੁੱਪ ਲੱਗੀ ਸੀ ਅਚਾਨਕ, ਫਿਰ ਫਟਾਫਟ ਮੀਂਹ ਆ ਗਿਆ ਨਾ। ਤੇ ਪਤਾ ਲੱਗਦਾ ਨਹੀਂ ਕਿਹੜੇ ਵੇਲੇ ਮੀਂਹ ਆਉਂਦਾ ਆ, ਕਿਹੜੇ ਵੇਲੇ ਧੁੱਪ ਹੁੰਦੀ ਆ। ਪਰ ਜਿਹੜੀ ਧੁੱਪ ਆ ਨਾ, ਇਹ ਹੁਣ ਝੋਨਿਆਂ ਨੂੰ ਮਤਲਬ ਸੁਕਾਉਣ ਆਏ ਨੇ ਹੁਣ, ਝੋਨੇ ਜਿਹੜੇ ਨਿਸਰਦੇ ਆ ਨਾ। ਤੇ ਆਹ ਦੇਖੋ LCD, ਤੇ ਆਹ ਦੇਖੋ ਜੀ, ਪਹਿਲਾਂ ਨਾ ਤੁਸੀਂ ਮੇਰੇ ਵਲੌਗਾਂ 'ਚ LCD ਚੱਲਦੀ ਨਹੀਂ ਦੇਖੀ ਹੋਣੀ ਨਾ, ਤੇ ਪਤਾ ਨਹੀਂ ਨਾ ਕਰਿਸ਼ਮਾ ਹੀ ਹੋ ਗਿਆ ਇੱਕ ਹਿਸਾਬ ਦਾ। ਤੇ ਇਹ ਪਹਿਲਾਂ ਚੱਲਦੀ ਸੀਗੀ ਕੁਛ ਚਿਰ, ਫਿਰ ਅਸੀਂ ਇਹਨੂੰ ਬੰਦ ਰੱਖਿਆ, ਚਲਾਈ ਨਹੀਂ। ਪਹਿਲੀ ਗੱਲ ਤਾਂ ਟਾਈਮ ਲੱਗਦਾ ਨਹੀਂ ਦੇਖਣ ਦਾ ਨਾ, ਘਰ ਦੇ ਕੰਮਾਂ ਕਾਰਾਂ ਵਿੱਚ, ਕਦੀ ਹਵੇਲੀ ਦਾ ਕੰਮ ਕਰ ਲਓ, ਕਦੀ ਘਰ ਦਾ, ਕਦੀ ਆਉਣ ਜਾਣ, ਹੈ ਨਾ, ਤੇ ਬਸ ਇੱਦਾਂ ਦਿਨ ਲੰਘ ਜਾਂਦਾ ਨਾ ਕੰਮ ਕਾਰ ਵਿੱਚ, ਤੇ ਦੇਖਣ ਦਾ ਟਾਈਮ ਲੱਗਦਾ ਨਹੀਂ ਗਾ। ਤੇ ਸੱਚੀ ਕਰਿਸ਼ਮਾ ਹੀ ਹੋ ਗਿਆ। ਤੇ ਇੱਕ ਦਿਨ ਫਿਰ ਡਾਕਟਰ ਸਾਹਿਬ ਚਲਾ ਕੇ ਦੇਖੀ ਤੇ ਬੜੀ ਸੋਹਣੀ ਚੱਲ ਗਈ। ਤੇ ਅਸੀਂ ਸੋਚਦੇ ਸੀ ਕਿ ਸਾਨੂੰ ਨਵੀਂ ਲਿਆਉਣੀ ਪੈਣੀ ਆ, ਕਿ ਇੰਨੇ ਪੈਸੇ ਲੱਗ ਜਾਣੇ ਆ, ਜੇ ਆ ਵੋ ਆ ਨਾ, ਬਹੁਤ ਚਿੰਤਾ ਸੀਗੀ। ਤੇ ਪਤਾ ਨਹੀਂ ਵਾਹਿਗੁਰੂ ਨੇ ਕਿਰਪਾ ਕਰਤੀ ਵੀ LCD ਸਾਡੀ ਚਾਲੂ ਹੋ ਗਈ ਆਪੇ ਹੀ। ਜਿੱਦਾਂ ਪਹਿਲਾਂ ਸਕਰੈਚ ਜਿਹੇ ਆਉਂਦੇ ਸੀਗੇ, ਇੱਕ ਸਾਈਡ ਯਾਨੀ ਕਲੀਅਰ ਸੀਗੀ, ਇੱਕ ਸਾਈਡ ਬਲਰ ਜਿਹੀ ਹੁੰਦੀ ਸੀਗੀ, ਯਾਨੀ ਸਕਰੀਨ ਕਲੀਅਰ ਨਹੀਂ ਸੀ ਹੁੰਦੀ ਹੈਗੀ। ਤੇ ਹੁਣ ਵਾਹਿਗੁਰੂ ਦੀ ਇੰਨੀ ਮਿਹਰ ਹੋ ਗਈ ਆ ਵੀ ਇੱਕਦਮ ਸਾਫ਼ ਚੱਲਣ ਲੱਗ ਪਈ ਆ। ਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾ ਅਸੀਂ ਬੰਦ ਰੱਖੀ ਆ, ਵੀ ਚਲਾਈ ਨਹੀਂ ਹੈਗੀ, ਹੁਣ ਚਲਾਉਣੀ ਨਹੀਂ ਹੈਗੀ, ਅਸੀਂ ਨਵੀਂ ਲੈ ਲੈਣੀ ਆ। ਤੇ ਹੁਣ ਬੜੀ ਸੋਹਣੀ ਚੱਲਦੀ ਪਈ ਆ। ਤੇ ਮੇਰਾ ਖਿਆਲ ਵਾਈਫਾਈ ਦੇ ਨਾਲ ਅਟੈਚ ਕੀਤੀ ਆ ਇਹ, ਤੇ ਹੁਣ ਚੱਲਦੀ ਆ ਤੇ ਬਹੁਤ ਸੋਹਣੀ, ਮਤਲਬ ਫਿਲਮਾਂ ਵੀ ਦੇਖ ਹੋ ਜਾਂਦੀਆਂ ਵਿੱਚ ਤੇ ਗੁਰਬਾਣੀ ਚੱਲਦੀ ਆ ਤੇ ਵਾਈਫਾਈ ਦੇ ਨਾਲ। ਤੇ ਵੈਸੇ ਡਾਇਰੈਕਟ ਨਹੀਂ ਕਰਾਈ ਹੈਗੀ ਅਸੀਂ। ਤੇ ਦੇਖੋ ਜੀ, ਕਈ ਵਾਰੀ ਹੈ ਨਾ ਆਪਾਂ ਸੋਚਿਆ ਨਹੀਂ ਹੁੰਦਾ ਕੰਮ, ਉਹ ਹੋ ਜਾਂਦਾ, ਤੇ ਕਈ ਵਾਰੀ ਜਿਹੜਾ ਸੋਚਿਆ ਹੁੰਦਾ ਆ ਤੇ ਜਿਹੜਾ ਸੋਚਿਆ ਹੁੰਦਾ ਉਹ ਨਹੀਂ ਹੁੰਦਾ, ਜਿਹੜਾ ਨਹੀਂ ਸੋਚਿਆ ਹੁੰਦਾ ਉਹ ਹੋ ਜਾਂਦਾ ਨਾ। ਤੇ ਚਲੋ ਖੈਰ ਵਧੀਆ ਹੋ ਗਿਆ ਨਾ। ਤੇ ਘੱਟੋ ਘੱਟ 10 ਕੁ ਹਜ਼ਾਰ ਦੀ ਆ ਜਾਂਦੀ ਆ, ਹੈ ਨਾ। ਤੇ ਕਿਹੜਾ ਕਿਤੇ ਸਸਤੀ ਆਉਂਦੀ, ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ, ਬਹੁਤ ਮੁਸ਼ਕਿਲ ਆ। ਤੇ ਬਹੁਤ ਵਧੀਆ ਲੱਗਾ, ਹੈ ਨਾ। ਤੇ ਹਰ ਟਾਈਮ ਫੋਨ ਨਹੀਂ ਦੇਖੀ ਜਾਂਦੇ ਹੈਗੇ, ਚਲੋ ਗੁਰਬਾਣੀ ਸੁਣ ਲਈਦੀ ਆ, ਫਿਲਮ ਦੇਖ ਹੋ ਜਾਂਦੀ, ਕੁਛ ਨਾ ਕੁਛ ਦੇਖ ਹੋ ਜਾਂਦਾ ਨਾ, ਤੇ ਟਾਈਮ ਪਾਸ ਹੋ ਜਾਂਦਾ ਆ। ਤੇ ਚਲੋ ਕਿਸੇ ਦੇ ਘਰ ਜਾਣ ਨਾਲੋਂ ਚਲੋ ਵਧੀਆ ਟਾਈਮ ਪਾਸ ਆਪਣੇ ਚਲੋ ਘਰ ਹੀ ਹੋ ਜਾਂਦਾ ਨਾ।
ਤੇ آپاں کسے کول ਜਾਵਾਂਗੇ، ਬੈਠਾਂਗੇ ਚਾਰ ਬੀਬੀਆਂ ਕੋਲੋਂ, ਗੱਲਬਾਤ ਹੁੰਦੀ ਆ, ਹਾਂ ਚ ਹੰਗਾਰਾ ਭਰ ਹੋ ਜਾਂਦਾ ਫਿਰ ਨਾ, ਸਹੀ ਨਹੀਂ ਹੈਗਾ। ਪਹਿਲੀ ਗੱਲ ਮੇਰਾ ਤਾਂ ਹੁਣ ਟਾਈਮ ਲੱਗਦਾ ਨਹੀਂ ਜਾਣ ਦਾ ਨਾ। ਲਾਗੇ ਆ ਗਲੀ ਗੁਆਂਢ ਸਾਡਾ, ਜਾਣੀ ਵੱਡੇ ਸਾਡੇ ਭੈਣ ਜੀ, ਉਹਨਾਂ ਕੋਲ ਮੇਰਾ ਟਾਈਮ ਨਹੀਂ ਲੱਗਦਾ ਜਾਣ ਦਾ। ਤੇ ਬਸ ਇੱਦਾਂ ਹੀ ਮੈਂ ਵਲੌਗ ਬਣਾ ਲੈਂਦੀ ਹਾਂ, ਫਿਰ ਐਡਿਟ ਕਰ ਲੈਂਦੀ ਹਾਂ ਘਰ ਦੇ ਕੰਮਾਂ ਕਾਰਾਂ ਵਿੱਚ, ਫਿਰ ਇੱਧਰ ਪਸ਼ੂਆਂ ਦਾ। ਫਿਰ ਮੇਰੀਆਂ ਜਾਣੀ ਜਿਹੜੀਆਂ ਫਰੈਂਡਾਂ ਜਾਂ ਮੇਰੀਆਂ ਭੈਣਾਂ ਨਾ, ਉਹ ਮੇਰੇ ਨਾਲ ਗੁੱਸੇ ਹੋ ਜਾਂਦੀ, "ਕੁਲਵੀਰ, ਤੂੰ ਫੋਨ ਨਹੀਂ ਕਰਦੀ ਸਾਨੂੰ, ਤੇਰਾ ਟਾਈਮ ਲੱਗਣਾ ਨਹੀਂ ਗਾ, ਤੂੰ ਯੂਟਿਊਬ ਜੋਗੀ ਰਹਿ ਗਈ ਆ।" ਇੱਦਾਂ ਮੈਨੂੰ ਮਿਹਣੇ ਮਾਰਦੀਆਂ ਵੀ ਤੂੰ ਯੂਟਿਊਬ ਤੇ ਇੱਕ ਦਿਨ ਨਾ ਵਲੌਗ ਪਾਇਆ ਕਰ, ਸਾਡੇ ਨਾਲ ਗੱਲਬਾਤ ਕਰ ਲਿਆ ਕਰ, ਹੈ ਨਾ। ਤੇ ਬਸ ਇੱਦਾਂ ਹੀ ਹੈ ਨਾ, ਯੂਟਿਊਬ ਜਿਹੜੀ ਮੇਰੀਆਂ ਭੈਣਾਂ, ਮੇਰੀਆਂ ਫੈਮਿਲੀ ਇੱਕ ਹਿਸਾਬ ਦੀ ਨਾ ਉਹ ਵੀ, ਤੇ ਬਹੁਤ ਸੋਹਣੇ ਕਮੈਂਟ ਕਰਦੀਆਂ ਇੰਡੀਆ ਤੋਂ ਵੀ ਤੇ ਇੰਡੀਆ ਤੋਂ ਬਾਹਰ ਤੋਂ ਵੀ, ਹੈ ਨਾ। ਤੇ ਜਾਣੀ ਬਹੁਤ ਸਾਰਾ ਪਿਆਰ ਉਹਨਾਂ ਔਰ ਬਿਨਾਂ ਯਾਨੀ ਕਿਸੇ ਕੀਮਤ ਤੋਂ ਬਗੈਰ ਯਾਨੀ ਪਿਆਰ ਕਰਦੀਆਂ ਭੈਣਾਂ, ਹੈ ਨਾ, ਤੇ ਸੋਹਣਾ ਲੱਗਦਾ ਆ। ਤੇ ਮੇਰਾ ਬਸ ਐਵੇਂ ਟਾਈਮ ਪਾਸ ਹੋ ਜਾਂਦਾ ਇੱਦਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ। ਤੇ ਮੇਰੀਆਂ ਫਰੈਂਡਾਂ ਵੀ ਕਹਿਣਗੀਆਂ ਵੀ ਤੇਰਾ ਹੁਣ ਟਾਈਮ ਲੱਗਦਾ ਨਹੀਂ ਸਾਡੇ ਨਾਲ ਗੱਲਬਾਤ ਕਰਨ ਦਾ, ਸਾਨੂੰ ਭੁੱਲ ਗਈ ਆ। ਤੇ ਮੈਂ ਕਿਹਾ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਕੋਈ ਹੈਗੀ। ਤੇ ਬਸ ਮੇਰਾ ਹੁਣ ਜਾਣੀ ਕਹਿ ਲਓ ਵੀ ਕੰਮ ਹੀ ਇੰਨਾ ਹੋ ਗਿਆ ਵੀ ਹੁਣ ਮੇਰਾ ਟਾਈਮ ਲੱਗਦਾ ਨਹੀਂ ਤੁਹਾਡੇ ਨਾਲ ਗੱਲਬਾਤ ਕਰਨ ਨੂੰ। ਮੈਂ ਕਿਹਾ ਮੈਨੂੰ ਮੈਸੇਜ ਕਰ ਲਿਆ ਕਰੋ ਤੁਸੀਂ ਤੇ ਗੱਲਬਾਤ ਕਰ ਲਿਆ ਕਰੋ, ਹੈ ਨਾ। ਦੇਖੋ ਜੀ, ਜਦੋਂ ਆਪਾਂ ਯੂਟਿਊਬ ਤੇ ਆਉਂਦੇ ਹਾਂ ਨਾ, ਆਪਾਂ ਨੂੰ ਚੈਨਲ ਚਲਾਉਣ ਵਾਸਤੇ ਵੀਡੀਓ ਆਪਾਂ ਨੂੰ ਇੱਕ ਨਾ ਅੱਧੀ, ਅੱਧੀ ਨਹੀਂ, ਯਾਨੀ ਇੱਕ ਨਾ ਇੱਕ ਦੋ ਅਪਲੋਡ ਕਰਨੇ ਪੈਂਦੇ ਆ ਵੀਡੀਓ, ਤਾਂ ਫਿਰ ਚੈਨਲ ਚੱਲਦਾ ਆ। ਤੇ ਸੌਖਾ ਨਹੀਂ ਯੂਟਿਊਬ ਤੇ ਕੰਮ ਕਰਨਾ। ਯੂਟਿਊਬ ਤੇ ਕੰਮ ਕਰਨਾ ਇੱਕ ਸਬਰ ਸੰਤੋਖ ਨਾਲ ਕੰਮ ਕਰਨਾ, ਇਹ ਕੋਈ ਸੌਖਾ ਨਹੀਂ ਹੈਗਾ। ਜਿਹੜਾ ਕਰੇ ਉਹਨੂੰ ਹੀ ਪਤਾ ਹੁੰਦਾ ਨਾ। ਤੇ ਦੇਖਣ ਵਾਲੇ ਕਹਿੰਦੇ ਹਾਂ ਵੀ ਇਹਨਾਂ ਨੂੰ ਇੰਨਾ ਪੈਸਾ ਆਉਂਦਾ, ਯੇ ਉਹ ਹੈ ਨਾ। ਚਲੋ ਪੈਸਾ ਹੈਗਾ ਇਹ 'ਚ, ਇਹ ਨਹੀਂ ਵੀ ਪੈਸਾ ਹੈ ਨਹੀਂ ਗਾ, ਪਰ ਮਿਹਨਤ ਬਹੁਤ ਆ। ਤੇ ਘਰ ਦੇ ਕਮਾਂ ਦੀ ਟੈਨਸ਼ਨ ਹੁੰਦੀ ਆ, ਤੇ ਓਨੀ ਹੀ ਇਹਦੀ ਹੁੰਦੀ ਆ ਵੀ ਇਹ 'ਤੇ ਵੀਡੀਓ ਅਪਲੋਡ ਕਰਨੀ ਆ, ਕਿਹੜਾ ਕੰਟੈਂਟ ਪਾਉਣਾ ਹੈ, ਕੀ ਕਰਨਾ, ਯੇ ਆ ਵੋ, ਇਹੀ ਦਿਮਾਗ ਚੱਲਦਾ ਰਹਿੰਦਾ ਹੈ ਨਾ। ਤੇ ਚਲੋ ਖੈਰ, ਤੇ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਤੱਕ ਪਹੁੰਚੇ ਹਾਂ ਤੇ ਅੱਗੇ ਤੱਕ ਵੀ ਜਾਵਾਂਗੇ, ਹੈ ਨਾ। ਤੇ ਤੁਸੀਂ ਮੇਰੀ ਪੂਰੀ ਯਾਨੀ ਮੇਰਾ ਵਲੌਗ ਦੇਖਿਆ ਕਰੋ ਤੇ ਫਿਰ ਹਾਈਪ ਦਾ ਆਪਸ਼ਨ ਨੱਪਿਆ ਕਰੋ ਤੇ ਫੁੱਲ ਵਲੌਗ ਦੇਖਿਆ ਕਰੋ। ਤੇ ਮੇਰੀਆਂ ਭੈਣਾਂ, ਹੈ ਨਾ, ਤੇ ਵੈਸੇ ਮੈਨੂੰ ਕਮੈਂਟ ਛੱਡਦੀਆਂ ਹੁੰਦੀਆਂ ਵੀ ਅਸੀਂ ਨਾ ਵਲੌਗ ਨੂੰ ਤੁਹਾਡੇ ਨੂੰ ਲਾ ਕੇ ਰੱਖ ਦਿੱਤਾ, ਹੈ ਨਾ, ਵੀ ਬਸ ਮਤਲਬ ਅਸੀਂ ਆਪਣੇ ਕੰਮ ਕਾਰ ਕਰਦੀਆਂ, ਤੁਹਾਡੇ ਵਲੌਗ ਨੂੰ ਲਾ ਕੇ ਰੱਖਤਾ। ਦੇਖੋ ਜੀ, ਲਾ ਕੇ ਰੱਖ ਦਿਆ ਕਰੋ ਤੇ ਜਿਹੜੀ ਐਡ ਹੁੰਦੀ ਹੈ, ਤੁਸੀਂ ਪਲੀਜ਼ ਪਲੀਜ਼ ਨਾ ਸਕਿਪ ਕਰਿਆ ਕਰੋ, ਉਹਨੂੰ ਬੰਦ ਨਾ ਕਰਿਆ ਕਰੋ, ਕਿ ਐਡ ਦੇ ਪੈਸੇ ਬਣਨੇ ਹੁੰਦੇ ਆ ਨਾ, ਉਹਦੇ ਨਾਲ ਸਾਨੂੰ ਫਾਇਦਾ ਹੋਣਾ ਹੁੰਦਾ ਆ। ਵੀ ਤੁਸੀਂ ਐਡ ਨੂੰ ਬਿਲਕੁਲ ਨਾ ਬੰਦ ਕਰਿਆ ਕਰੋ, ਉਹਨੂੰ ਚੱਲਦੀ ਰਹਿਣ ਦਿਆ ਕਰੋ, ਹੈ ਨਾ, ਯਾਨੀ ਚਲਾ ਕੇ ਰੱਖ ਦਿਆ ਕਰੋ। ਬਸ ਪਲੀਜ਼ ਇੰਨਾ ਕੁ ਤੁਹਾਡੇ ਅੱਗੇ ਰਿਕੁਐਸਟ ਹੈ, ਤੁਸੀਂ ਇੰਨਾ ਕੁ ਮੇਰੇ ਲਈ ਕਰ ਲਿਆ ਕਰੋ, ਹੈ ਨਾ, ਵੀ ਜਿਹੜਾ ਮੇਰਾ ਵਲੌਗ ਹੁੰਦਾ ਫੁੱਲ ਵਾਚ, ਸਿਰਫ 15 ਕੁ ਮਿੰਟ ਦੀ ਵੀਡੀਓ ਹੁੰਦੀ ਆ, ਵੈਸੇ ਇੰਨੀ ਹੁੰਦੀ ਨਹੀਂ ਹੈਗੀ। ਤੇ ਬਾਕੀ ਬਹੁਤੀਆਂ ਨਾ ਗੱਲਾਂ ਕਰਦੀ ਹੋਈ 1 ਵੱਜ ਗਿਆ, ਤੇ ਹੁਣ ਮੈਂ ਗਰਲਾ ਨਹੀਂ ਆਉਣਾ, ਕੁਛ ਨਾ ਕੁਛ ਉਹਦੇ ਲਈ ਬਣਾਵਾਂ। ਤੇ ਕਹਿੰਦਾ ਸੀਗਾ ਮੈਂ ਪਕੌੜੇ ਖਾਣੇ ਆ ਮੈਂ, ਹੈ ਨਾ, ਤੇ ਹੁਣ ਦੇਖਦੇ ਹਾਂ, ਪ੍ਰੋਗਰਾਮ ਕਰਦੇ ਹਾਂ।
ਤੇ ਬਸ ਆਉਣ ਵਾਲਾ ਈ ਆ। ਸਵੇਰ ਨੂੰ ਕੁਛ ਖਾ ਪੀ ਕੇ ਘੱਟ ਵੱਧ ਈ ਜਾਂਦਾ ਤੇ ਫਿਰ ਚੱਲ ਮੈਂ ਕਿਹਾ ਬਣਾ ਕੇ, ਬਹੁਤ ਧੁੱਪ ਆ ਬਾਹਰ। ਆਉਣ ਵਾਲਾ ਈ ਆ ਬਸ। ਤੇ ਮੇਰੇ ਸਮਾਂ ਕਿ ਭਾਂਡੇ ਵੀ ਉੱਦਾਂ ਈ ਪਏ ਆ। ਆਹ ਦੇਖੋ, ਭਾਂਡੇ ਵੀ ਮੈਂ ਉੱਦਾਂ ਈ ਰੋਟੀ ਰੂਟੀ ਖਾ ਕੇ ਜੂਠੇ ਛੱਡ ਗਈ ਸੀਗੀ। ਚੱਲ ਮੈਂ ਕਿਹਾ ਆ ਕੇ ਸਾਫ਼ ਕਰੂੰਗੀ ਤੇ ਬਸ ਇੱਦਾਂ ਈ ਕੰਮਾਂ ਕਾਰਾਂ 'ਚ ਟਾਈਮ ਲੰਘ ਜਾਂਦਾ ਆ। ਤਾਂ ਦੇਖੋ, ਹੁਣ ਭਾਂਡੇ ਸਾਫ਼ ਕਰੂੰਗੀ ਤੇ ਫਿਰ ਮੈਂ ਛਿੱਲੂੰਗੀ ਆਲੂ ਤੇ ਫਿਰ ਉਹਦੇ ਪਕੌੜੇ ਬਣਾਉਂਗੀ। ਤੇ ਬਹੁਤ ਦਿਨਾਂ ਬਾਅਦ ਪਕੌੜੇ ਮਤਲਬ ਅਸੀਂ ਬਣਾਉਣੇ ਆ। ਜਦੋਂ ਜ਼ਿਆਦਾ ਜ਼ਿਆਦਾ ਬਣਾਉਣੇ, ਫਿਰ ਸਾਨੂੰ ਡਾਕਟਰ ਸਾਹਿਬ ਕੋਲ ਝਿੜਕਾਂ ਪੈਂਦੀਆਂ, ਤੁਸੀਂ ਆਲੂ ਬਹੁਤ ਰੋਜ਼ ਖਾਂਦੇ ਆ, ਆਲੂ ਨਹੀਂ ਖਾਈਦੇ ਹੁੰਦੇ, ਆਲੂ ਨਾਲ ਫੈਟ ਪੈਂਦੀ ਆ, ਆਲੂ ਨਾਲ ਯੂਰੀਆ ਵੱਧਦਾ ਆ ਤੇ ਬਹੁਤ ਪ੍ਰੋਬਲਮ ਆਉਂਦੀ ਆ, ਆਲੂ ਨਾਲ ਬਾਏ ਹੁੰਦੀ ਆ ਤੇ ਸਾਨੂੰ ਉਹਨਾਂ ਦੀਆਂ ਗੱਲਾਂ ਮੰਨਣੀਆਂ ਪੈਂਦੀਆਂ ਨਾ। ਤੇ ਸੋ ਇਹ ਗੱਲ ਆ। ਦੇਖੋ ਜੀ, ਮੰਨਾਂਗੇ ਤਾਂ ਫੇਰ ਈ ਮਨਾਵਾਂਗੇ। ਅੱਜ ਜਦ ਆਪਾਂ ਗੱਲ ਮੰਨਣੀ ਨਹੀਂ ਹੈਗੀ ਤੇ ਫਿਰ ਮਨਾਉਣੀ ਕਿਹਨੂੰ, ਹੈ ਨਾ? ਮੰਨਾਂਗੇ ਤਾਂ ਮਨਾਵਾਂਗੇ। ਤੇ ਬਸ ਜੀ, ਇੱਕ ਨੇ ਕਹੀ, ਦੂਜੇ ਨੇ ਸੁਣ ਲਈ ਤੇ ਫਿਰ ਈ ਟਾਈਮ ਪਾਸ ਹੁੰਦਾ। ਜੇ ਆਪਾਂ ਬਰਾਬਰੀ ਕਰਦੇ ਹਾਂ ਤੇ ਫਿਰ ਨਹੀਂ ਟਾਈਮ ਪਾਸ ਹੁੰਦੇ ਹੈਗੇ ਨਾ। ਸੋ ਇਹ ਗੱਲ ਆ ਤੇ ਬੜੇ ਪਿਆਰ ਨਾਲ ਰਿਸ਼ਤੇ ਨਿਭਦੇ ਆ ਤੇ ਸਬਰ ਨਾਲ, ਸਭ ਤੋਂ ਵੱਡਾ ਸਬਰ। ਜਿੱਦਾਂ ਹੁਣ ਯੂਟਿਊਬ ਆ, ਯੂਟਿਊਬ ਤੇ ਆਪਾਂ ਸਬਰ ਨਾਲ ਈ ਰਹਿ ਸਕਦੇ ਹਾਂ। ਜੇ ਆਪਾਂ ਕਹੀਏ ਹਾਂ ਵੀ ਇੱਕ ਦਿਨ ਵੀਡੀਓ ਪਾ ਕੇ ਸਾਨੂੰ ਪੈਸੇ ਮਿਲ ਜਾਣੇ ਜਾਂ ਕਿੱਦਾਂ ਵੀ, ਨਾ, ਇਹ ਨਹੀਂ ਗੱਲ ਹੁੰਦੀ ਹੈਗੀ। ਮੈਨੂੰ 2 ਸਾਲ ਹੋ ਗਏ ਯੂਟਿਊਬ ਤੇ ਕੰਮ ਕਰਦੀ ਨੂੰ, 2 ਸਾਲ ਹੋ ਗਏ, ਤੀਜਾ ਮੈਨੂੰ ਸਾਲ ਚੱਲ ਪਿਆ ਨਾ ਯੂਟਿਊਬ ਤੇ ਆਈ ਨੂੰ। ਤੇ ਬਸ ਇੱਦਾਂ ਚੱਲੀ ਜਾਂਦੇ ਆ ਤੁਹਾਡੇ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ, ਹੈ ਨਾ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਨਾ। ਚਲੋ ਜੀ, ਠੀਕ ਆ, ਹੁਣ ਭਾਂਡੇ ਸਾਫ਼ ਕਰ ਲਈਏ ਤੇ ਫਿਰ ਦੇਖਦੇ ਕੰਮ ਕਾਰ ਬਾਕੀ ਹੋਰ। ਤੇ ਮੇਰਾ ਸੈਲਫ ਵੀ ਸਾਰੀ ਸਾਫ਼ ਕਰਨੇ ਵਾਲੀ ਹੋਈ ਆ। ਤੇ ਸ਼ਹਿਰ ਜ਼ਰੂਰੀ ਕੰਮ ਸੀਗਾ, ਉਹ ਜਾਣਾ ਸੀਗਾ। ਚਲੋ ਮੈਂ ਕਿਹਾ ਬਾਕੀ ਕੰਮ ਜਿਹੜੇ ਰਹਿੰਦੇ ਉਹ ਆ ਕੇ ਕਰ ਲੂੰਗੀ, ਹੈ ਨਾ। ਤੇ ਬਸ ਇੱਦਾਂ ਈ ਦੁੱਧ ਵੀ ਪਤੀਲੀ 'ਚ ਈ ਰਹਿ ਗਿਆ ਵਿਚਾਰਾ ਸਵੇਰ ਦਾ, ਤੇ ਇਹਨੂੰ ਮੈਂ ਕੱਢ ਕੇ ਫਰਿੱਜ 'ਚ ਰੱਖਦੀ, ਹੋਰ ਨਾ ਕਿਤੇ ਬਾਹਰ ਈ ਪਨੀਰ ਬਣ ਜਾਵੇ ਇਹਦਾ, ਹੈ ਨਾ। ਤੇ ਪੱਖੀ ਚਲਾ ਲਈਏ ਹੁਣ ਤੇ ਕੰਮ ਕਾਰ ਕਰ ਲਈਏ ਸ਼ੁਰੂ। ਮੈਨੂੰ ਨਾ ਪੱਖੀ ਤੋਂ ਬਗੈਰ ਸਬਰ ਨਹੀਂ ਆਉਂਦਾ ਹੈਗਾ, ਫੇਰ ਈ ਕੰਮ ਕਾਰ, ਭਾਂਡੇ ਸਾਫ਼ ਕਰਦੀ ਹੁੰਦੀ, ਹੋਰ ਕੰਮ ਕਾਰ ਕਰਦੀ ਹੁੰਦੀ ਆ। ਤਾਕੀ ਖੋਲ੍ਹ ਲੈਣੀ ਆ। ਚਲੋ ਠੀਕ ਹੈ, ਮਸ਼ੀਨ ਲਾਤੀ ਆ ਤੇ ਪਕੌੜਿਆਂ ਦਾ ਕੰਮ ਕੈਂਸਲ ਹੋ ਗਿਆ ਤੇ ਇਹ ਵੀ ਕੰਮ ਹੋ ਗਿਆ ਕੈਂਸਲ ਹੁਣ, ਤੇ ਫਿਰ ਬਣਾਵਾਂਗੇ। ਤੇ ਚਲੋ ਮੈਂ ਕਿਹਾ ਹੁਣ ਕੀ ਕਰਨਾ, ਕੱਪੜੇ ਧੋ ਲੈਂਦੇ ਆ। ਤੇ ਅੱਜ ਮਸ਼ੀਨ ਲਾਈ ਤੇ ਕਦੀ ਕਦੀ ਮਸ਼ੀਨ ਲਾ ਲੈਂਦੀ ਹੁੰਦੀ, ਕਈ ਵਾਰੀ ਮੈਂ ਹੱਥਾਂ ਧੋ ਲੈਂਦੀ ਹੁੰਦੀ ਆ। ਤੇ ਆਹ ਫੋਨ ਤੇ ਮੈਂ ਗੁਰਬਾਣੀ ਲਾਉਣੀ ਹੁੰਦੀ ਆ ਹਰਿਮੰਦਰ ਸਾਹਿਬ ਤੋਂ, ਤੇ ਬੜੀ ਮਿੱਠੀ ਔਰ ਰਸ ਭਿੰਨੀ ਗੁਰਬਾਣੀ। ਤੇ ਬੰਦ ਕਰਨ ਨੂੰ ਜੀਅ ਨਹੀਂ ਕੀਤਾ ਸੀ, ਪਰ ਫਿਰ ਵੀ ਮੈਂ ਨਾ ਕਲਿੱਪ ਐਡ ਕਰਨੀ ਹੁੰਦੀ ਆ ਤੇ ਫਿਰ ਮੈਨੂੰ ਬਣਾਉਣ, ਕਿਉਂ ਇੱਕ ਫੋਨ ਆ, ਉਹ ਤੋਂ ਹੀ ਵੀਡੀਓ ਬਣਾਉਣੀ ਹੁੰਦੀ ਆ, ਉਹ ਤੋਂ ਐਡਿਟ ਕਰਨੀ, ਸਾਰੇ ਇੱਕੋ ਹੀ ਫੋਨ ਤੇ ਕੰਮ ਹੁੰਦੇ ਆ। ਤੇ ਬਾਕੀ ਇਹ ਨਾ ਮੇਰੀਆਂ ਭੈਣਾਂ ਜਾਣੀ ਹੋਰ ਸਟੇਟਾਂ ਤੋਂ ਨਾ, ਕੱਲ੍ਹ ਖਰੇ ਪਰਸੋਂ ਵਾਲੀ ਵੀਡੀਓ ਤੇ ਕਮੈਂਟ ਆਇਆ ਸੀਗਾ ਮੈਂ ਕਿਹਾ ਨੇਪਾਲ ਤੋਂ ਸੀ ਭੈਣ ਉਹ, ਖਰੇ ਚੀਨ ਤੋਂ ਸੀਗੀ ਉਹ। ਮੈਨੂੰ ਉਹਦੀ ਭਾਸ਼ਾ ਨਹੀਂ ਸਮਝ ਆਉਂਦੀ। ਉਹਨੇ ਮੇਰੀ ਵੀਡੀਓ ਤੇ ਓਮੇਗਾ ਵੀਡੀਓ ਜਾਣੀ ਉਹਨੂੰ ਵਧੀਆ ਲੱਗੀ, ਪਤਾ ਨਹੀਂ ਕਿੱਦਾਂ ਨਾ। ਤੇ ਅੱਜ ਇੱਕ ਹੋਰ ਭਾਸ਼ਾ ਦਾ ਕਮੈਂਟ ਆਇਆ, ਪਤਾ ਨਹੀਂ, ਮੈਨੂੰ ਸਮਝ ਨਹੀਂ, ਮੇਰੀ ਸਮਝ ਤੋਂ ਬਾਹਰ ਹੀ ਸੀ ਨਾ ਉਹ। ਤੇ ਉਹਨਾਂ ਨੂੰ ਮੇਰੀ ਵੀਡੀਓ ਵਧੀਆ ਲੱਗੀ। ਦੇਖੋ, ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਕਿ ਜਾਂ ਉਹ ਆਪਣੀ ਭਾਸ਼ਾ ਵਿੱਚ ਕਨਵਰਟ ਕਰਕੇ ਮੇਰੇ ਬਲੌਗ ਸੁਣਦੇ ਜਾਂ ਕਿੱਦਾਂ, ਮੈਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ। ਤੇ ਉਹਨਾਂ ਨੂੰ ਵਧੀਆ ਲੱਗਦਾ ਆ ਤੇ ਕਮੈਂਟ ਛੱਡਦੇ ਆ, ਆਪਾਂ ਵੀ ਉਹਨਾਂ ਨੂੰ ਰਿਪਲਾਈ ਜ਼ਰੂਰ ਕਰੀਦਾ ਹੈ ਨਾ, ਔਰ ਕਰਨਾ ਵੀ ਚਾਹੀਦਾ, ਪਤਾ ਲੱਗਦਾ ਰਹਿੰਦਾ ਨਾ। ਤੇ ਚਲੋ ਆਪਣੇ ਜਿਹੜੇ ਸਾਡੇ ਰਿਸ਼ਤੇਦਾਰ ਜਾਂ ਮੇਰੇ ਸਬਸਕ੍ਰਾਈਬਰ, ਵਿਊਅਰ ਸਾਨੂੰ ਦੇਖਦੇ ਹੀ ਆ, ਤੇ ਨਵੇਂ ਨਵੇਂ ਵੀ ਕੰਟਰੀਆਂ ਤੋਂ ਭੈਣਾਂ ਭਰਾ ਜੁੜਦੇ ਆ ਤੇ ਬਹੁਤ ਸੋਹਣਾ ਲੱਗਦਾ ਤੇ ਬਹੁਤ ਵਧੀਆ ਲੱਗਦਾ ਹੈ ਨਾ ਵੀ ਸਾਨੂੰ ਦੇਖਦੇ ਆ ਵੀ ਇੰਨੀ ਦੂਰੋਂ ਜਾਂ ਕਿੱਦਾਂ ਹੈ ਨਾ। ਤੇ ਮੈਂ ਉਹਨਾਂ ਦੀ ਭਾਸ਼ਾ ਨਹੀਂ ਸਮਝ ਸਕੀ ਵੀ ਕੀ ਉਹਨਾਂ ਦੀ ਭਾਸ਼ਾ ਨਾ, ਉਹਨਾਂ ਸ਼ਾਇਦ ਮੇਰੀ ਕਨਵਰਟ ਕਰਕੇ ਸੁਣਦੇ ਹੋਣਗੇ ਉਹ ਵੀਡੀਓ ਹੈ ਨਾ। ਤੇ ਚਲੋ ਖੈਰ, ਇੱਦਾਂ ਹੁੰਦਾ ਜੀ, ਸੰਜੋਗ ਦੇ ਨਾਲ ਹੁੰਦਾ, ਇਕੱਲਾ ਤਾਂ ਕੋਈ ਵੀ ਨਹੀਂ ਵੱਡਾ ਹੁੰਦਾ ਹੈਗਾ ਨਾ। ਤੇ ਚਲੋ ਠੀਕ ਹੈ, ਹੁਣ ਇੱਕ ਗੇੜਾ ਆ ਗਿਆ ਤਾਂ ਹੁਣ ਦੂਜੇ ਗੇੜੇ 'ਚ ਮੈਂ ਜਿਹੜੇ ਘੱਟ ਮੈਲੇ ਕੱਪੜੇ ਉਹ ਪਾ ਦੇਣੀ ਹੁੰਦੀ ਆ। ਤੇ ਪਹਿਲੇ ਗੇੜੇ 'ਚ ਘੱਟ ਮੈਲੇ, ਦੂਜੇ ਵਿੱਚ ਜਿਹੜੇ ਆਪਣੇ ਪਸੀਨੇ ਪਸੂਨੇ, ਅੱਜ ਕੱਲ੍ਹ ਇੰਨੇ ਮੈਲੇ ਵੀ ਨਹੀਂ ਹੁੰਦੇ ਹੈਗੇ, ਨੋਰਮਲ ਹੀ ਹੁੰਦੇ ਕੱਪੜੇ। ਤੇ ਹਜੇ ਸਿਆਲ ਵਾਲੇ ਕੱਪੜੇ ਕੱਢਣੇ ਆ ਤੇ ਫੋਲ ਕੇ ਦੇਖਣੇ ਆ ਕਿ ਪੇਟੀਆਂ ਪੂਟੀਆਂ ਹਜੇ ਮੈਂ ਉਹ। ਤੇ ਚਲੋ ਖੈਰ, ਇੱਕ ਗੇੜਾ ਹੋ ਗਿਆ ਪੂਰਾ ਤੇ ਬਸ ਹੁਣ ਵਿਸਲ ਵੱਜਣੇ ਵਾਲੀ ਇਹਦੀ। ਤੇ ਇੱਕ ਗੇੜਾ, ਇਹ ਵਾਸ਼ਿੰਗ ਮਸ਼ੀਨਾਂ ਹੁਣੇ ਚੱਲੀਆਂ ਵਿਸਲ ਵਾਲੀਆਂ। ਪਹਿਲਾਂ ਤਾਂ ਸਿੰਪਲ ਜਿਹੜੀ ਮੇਰੀ ਦਾਜ ਦੀ ਸੀਗੀ, ਉਹ ਸਿੰਪਲ ਹੀ ਸੀਗੀ। ਫਿਰ ਬਾਅਦ ਚੋਂ ਇਹ ਲਈ, ਉਹ 13-14 ਸਾਲ ਵਰਤੀ ਮੈਂ ਦਾਜ ਵਾਲੀ ਮਸ਼ੀਨ।
ਚੌਲ ਬਣਾਏ?
ਬਣਾਉਣੀ ਆ। ਚੱਲ। ਲਓ ਜੀ, ਇਹ ਦੂਜਾ ਪੂਰ ਹੋ ਗਿਆ ਤੇ ਆਹ ਕੁਛ ਕੱਪੜੇ ਮੈਂ ਸੁਕਾਏ ਹੋਏ ਆ ਤੇ ਇਹ ਹੁਣ ਆਪਾਂ ਇਹਨੂੰ ਤੇ ਕੁਛ ਆਹ ਵਰਦੀਆਂ ਸੁਕਾ ਤੀਆਂ ਬੱਚਿਆਂ ਦੀਆਂ ਹੈ ਨਾ, ਸੁਕਾ ਕੇ ਛੇਤੀ ਕੱਪੜੇ ਮਤਲਬ ਸੁੱਕ ਜਾਂਦੇ ਆ ਨਾ। ਤੇ ਇੱਧਰ ਨਾਲ ਕੱਪੜੇ ਵੀ ਧੋ ਲਏ ਮੈਂ ਤੇ ਨਾਲ ਬਣਾ ਲਏ ਚੌਲ। ਤੇ ਦੇਖੋ ਜੀ, ਸਾਰੇ ਨੱਠ ਭੱਜ ਕੇ ਕੰਮ ਕਾਰ ਹੁੰਦੇ ਨਾ, ਤੇ ਨਾਲ ਦੁਪਹਿਰ ਨਿਆਣੇ ਚੌਲ ਖਾਣਗੇ। ਕਿਆ ਬਾਤਾਂ, ਚੌਲ ਤੇ ਨਾਲ ਦਾਲ ਦੇ, ਕੋਈ ਦਹੀਂ ਦੇ ਨਾਲ ਖਾ ਲਏ, ਜਿੱਦਾਂ ਕਿਸੇ ਦੀ ਮਰਜ਼ੀ ਆ। ਤੇ ਬਹੁਤ ਭੁੱਖ ਲੱਗੀ, 3 ਵੱਜ ਗਏ ਆ। ਤੇ ਕਦੀ ਕਦੀ ਬਣਾ ਲਈਦੇ ਆ ਨਾ, ਚਲੋ ਬਹੁਤੇ ਖੈਰ ਨਹੀਂ ਬਣਾਈਦੇ ਹੁੰਦੇ। ਇੱਦਾਂ ਭੱਜ ਦੌੜ ਵਿੱਚ ਮੇਰੀਆਂ ਭੈਣਾਂ ਰਹਿੰਦੀਆਂ ਸਾਰੀ ਦਿਹਾੜੀ ਵਿੱਚ ਹੈ ਨਾ, ਕੰਮ ਕਾਰ ਇੰਨੇ ਹੁੰਦੇ ਆ। ਲਓ, ਦੂਜਾ ਗੇੜਾ ਵੀ ਤਿਆਰ ਹੋ ਗਿਆ। ਤੇ ਹੁਣ ਪਹਿਲਾਂ ਚੌਲ ਪਾ ਕੇ ਦੇ ਦਾਂ ਉਹਨਾਂ ਨੂੰ ਮੈਂ, ਫਿਰ ਉਹਨਾਂ ਨੂੰ ਕਾਹਲੀ ਪੈ ਜਾਣੀ ਹੈ ਤੇ ਫਿਰ ਮੈਂ ਕੱਢੂੰ ਕੱਪੜੇ ਮਸ਼ੀਨ 'ਚੋਂ। ਚਲੋ ਜੀ, ਅਗਲਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ, ਫਿਰ ਮਿਲਦੇ ਹਾਂ ਜੀ। ਠੀਕ ਹੈ ਜੀ।
ਲਓ ਜੀ, 3:30 ਦਾ ਹੋ ਗਿਆ ਟਾਈਮ ਤੇ ਗਰਲਾਲ ਨੂੰ, ਜੋਤ ਨੂੰ ਤੇ ਡੈਡੀ ਨੂੰ ਮੈਂ ਚੌਲ ਦੇ ਦਿੱਤੇ ਆ, ਚੌਲ ਉਹਨਾਂ ਨੇ ਖਾ ਲਏ ਆ ਤੇ ਉਹਨਾਂ ਦੇ ਨਾਲ ਮੈਂ ਵੀ ਖਾ ਲਏ ਚੌਲ। ਤੇ ਮੈਂ ਕਿਹਾ ਰਹਿੰਦੀ ਰਹਿ ਜਾਣਾ ਮੈਂ, ਚੱਲ ਪੱਜ ਨਾਲ ਖਾ ਹੀ ਆਊਂਗੀ, ਮੈਨੂੰ ਕੰਮ ਦਾ ਲਾਲਚ ਹੋ ਜਾਣਾ ਆ। ਤੇ ਆਹ ਦੇਖੋ ਜੀ, ਇੱਧਰ ਮੈਂ ਕੱਪੜੇ ਧੋ ਕੇ ਸੁੱਕਣੇ ਪਾ ਤੇ ਆ। ਤਾਂ ਗਰਲਾਲ ਉਹਨਾਂ ਦੀਆਂ ਵਰਦੀਆਂ ਸੀਗੀਆਂ ਤੇ ਡਾਕਟਰ ਸਾਹਿਬ ਦੀਆਂ ਪੈਂਟਾਂ, ਕੱਪੜੇ ਕਿੰਨੇ ਹੀ ਸੀਗੇ। ਤੇ ਚਲੋ ਮੈਂ ਕਿਹਾ ਅੱਜ ਮਸ਼ੀਨ ਲਾਈਏ ਤਾਂ ਅੱਜ ਕੱਪੜੇ ਘੁਮਾ ਦਿੰਦੇ ਹਾਂ। ਦੇਖੋ ਜੀ, ਮੇਰੀਆਂ ਭੈਣਾਂ ਦੇ ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ ਨਾ। ਤੇ ਵਾਹਿਗੁਰੂ ਭੈਣਾਂ ਤੰਦਰੁਸਤੀਆਂ ਰੱਖੇ। ਤੇ ਔਰਤ ਬਿਨਾਂ ਘਰ ਨਹੀਂ ਹੈਗਾ ਨਾ, ਤੇ ਔਰਤ ਨਾਲ ਹੀ ਘਰ ਆ। ਤੇ ਉਹਨੂੰ ਪਤਾ ਹੁੰਦਾ ਵੀ ਚੀਜ਼ ਕਿੱਥੇ ਰੱਖੀ ਆ, ਕਿੰਨੀ ਚੀਜ਼ ਕਿੰਨੀ ਨਹੀਂ ਹੈਗੀ। ਉਹਨਾਂ ਬੰਦਿਆਂ ਨੂੰ ਨਹੀਂ ਪਤਾ ਜਿੰਨਾ ਔਰਤਾਂ ਨੂੰ, ਭੈਣਾਂ ਨੂੰ ਘਰ ਦੇ ਕੰਮਾਂ ਬਾਰੇ ਪਤਾ ਹੁੰਦਾ ਹੈ ਨਾ। ਤੇ ਇਸ ਕਰਕੇ ਕਹਿੰਦੇ ਬੰਦਿਆਂ ਨਾਲ ਬਾਹਰ ਤੇ ਔਰਤਾਂ ਨਾਲ ਘਰ ਹੈ ਨਾ, ਤੇ ਫੇਰ ਹੀ ਗੱਡੀ ਚੱਲਦੀ ਵਧੀਆ ਹੈ ਨਾ। ਤੇ ਮੇਰੀਆਂ ਭੈਣਾਂ ਦੇ ਬਸ ਇੱਦਾਂ ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ ਤੇ ਲੱਗੀਆਂ ਰਹਿੰਦੀਆਂ ਹੌਲੀ ਹੌਲੀ। ਤੇ ਮੈਂ ਵੀ ਅੱਜ ਇੱਦਾਂ ਹੀ ਮੇਰਾ ਵੀ ਦਿਨ ਲੰਘ ਗਿਆ ਤੇ ਘੜੀ ਰੈਸਟ ਵੀ ਨਹੀਂ ਹੋਈ ਦੁਪਹਿਰੇ ਮੇਰੇ ਤੋਂ ਅੱਜ, ਨਹੀਂ ਤਾਂ ਘੜੀ ਰੈਸਟ ਕਰਦੀ ਹੁੰਦੀ ਹਾਂ ਮੈਂ। ਤੇ ਚਲੋ ਖੈਰ, ਕੱਲ੍ਹ ਠੀਕ ਨਹੀਂ ਸੀਗੀ, ਕੱਲ੍ਹ ਕਰ ਲਈ ਸੀ ਨਾ। ਤੇ ਬਾਕੀ ਜਦੋਂ ਆਪਾਂ ਠੀਕ ਹੋਈਏ, ਫੇਰ ਆਪਾਂ ਨੂੰ ਆਪਣਾ ਕੰਮ ਜਿੱਦਾਂ ਕਰ ਲਓ ਜੀਅ ਕਰਦਾ ਘਰ ਦੇ ਕੰਮਾਂ ਕਾਰਾਂ ਨੂੰ, ਹੈ ਨਾ। ਜਦੋਂ ਸਿਹਤ ਨਾ ਠੀਕ ਹੋਵੇ ਤੇ ਫੇਰ ਬਿਲਕੁਲ ਮਨ ਨਹੀਂ ਕਰਦਾ ਹੈਗਾ ਨਾ। ਤੇ ਬਸ ਇੱਦਾਂ ਹੀ ਆ। ਤੇ ਤੰਦਰੁਸਤੀ ਸਭ ਤੋਂ ਵੱਡੀ ਆ, ਵਾਹਿਗੁਰੂ ਤੰਦਰੁਸਤੀ ਦੇਵੇ ਤੇ ਕੰਮ ਕਰਦੇ ਨੂੰ ਕੋਈ ਘਾਟਾ ਨਹੀਂ ਹੈਗਾ। ਤੇ ਬਸ ਇੱਦਾਂ ਹੀ ਕੰਮ ਵਿੱਚ ਟਾਈਮ ਲੱਗਦਾ ਨਹੀਂ, ਕਿਹੜੇ ਵੇਲੇ ਟਾਈਮ ਲੰਘ ਜਾਂਦਾ ਨਾ ਕੰਮ ਵਿੱਚ, ਵਿਹਲਿਆਂ ਨੂੰ ਸਮਾਂ ਕੀ ਟਾਈਮ ਨਹੀਂ ਬੀਤਦਾ ਹੈਗਾ। ਚਲੋ ਖੈਰ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ, ਤੇ ਫਿਰ ਨਵੇਂ ਵਲੌਗ ਨਾਲ ਮਿਲਾਂਗੇ। ਤੇ ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ, ਬਾਬਾ ਹਰੀ ਕਰ ਜੀ। ਕੱਪੜੇ ਰਹਿ ਗਏ।